ਦਿਲਜੀਤ ਦੋਸਾਂਝ ਦੇ ਅੰਬਾਨੀਆਂ ਦੇ ਵਿਆਹ 'ਚ ਸ਼ਰੀਕ ਹੋਣ ਦੇ ਮਗਰੋਂ ਹੁਣ ਉਹਨਾਂ ਨੂੰ ਲੈ ਕੇ ਕੰਟਰੋਵਰਸੀ ਚੱਲ ਰਹੀ ਹੈ ਤੇ ਸਰੋਤਿਆਂ ਦਾ ਮੰਨਣਾ ਸੀ ਕਿ ਦਿਲਜੀਤ ਨੂੰ ਅੰਬਾਨੀਆਂ ਦੇ ਵਿਆਹ 'ਚ ਸ਼ਿਰਕਤ ਨਹੀਂ ਕਰਨੀ ਚਾਹੀਦੀ ਸੀ, ਕਿਉਂਕਿ ਇਹ ਕਾਰਪੋਰੇਟ ਘਰਾਣਿਆਂ ਦੇ ਮੁਨਾਫਿਆਂ ਦੇ ਕਰਕੇ ਸਰਕਾਰ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ ਤੇ ਕਿਸਾਨਾਂ ਨੂੰ ਉਹਨਾਂ ਦੇ ਬਣਦੇ ਹੱਕ ਨਹੀਂ ਮਿਲ ਰਹੇ। ਪਰ ਇਸੇ ਉੱਪਰ ਹੀ ਹੁਣ ਭਾਨਾ ਸਿੱਧੂ ਤੇ ਵਾਟਰ ਕੈਨਨ ਵਾਲੇ ਮੁੰਡੇ ਨਵਦੀਪ ਜਲਬੇੜਾ ਦਾ ਰਿਐਕਸ਼ਨ ਸਾਹਮਣੇ ਆ ਰਿਹਾ ਹੈ ਤੇ ਆਓ ਹੁਣ ਤੁਹਾਨੂੰ ਪਹਿਲਾਂ ਭਾਨਾ ਸਿੱਧੂ ਤੇ ਫਿਰ ਨਵਦੀਪ ਦਾ ਰਿਐਕਸ਼ਨ ਦਿਖਾਉਂਦੇ ਹਾਂ।
ਦਿਲਜੀਤ ਨੂੰ ਲੈ ਕੇ, ਰਿਹਾਨਾ ਨੂੰ ਲੈ ਕੇ ਬਹੁਤ ਤਰ੍ਹਾਂ ਸਵਾਲ।
ਇਹ ਇਹ ਛੋਟੀਆਂ ਗੱਲਾਂ ਨੇ। ਦੇਖੋ, ਦਿਲਜੀਤ ਉਹ ਹਰ ਇੱਕ ਦਾ ਕੋਈ ਉਹ ਅਗਲਾ ਕੰਮ ਹੈ, ਇਹ ਪਤਾ ਹੀ ਗੱਲ ਆ। ਇਹ ਅਸੀਂ ਮੈਂ ਇਸ ਚੀਜ਼ ਦਾ ਟਿੱਪਣੀ ਨਹੀਂ ਕਰਦਾ ਹਨਾ। ਜੋ ਜਿਹਦਾ ਹੁੰਦਾ, ਵਿਆਹ ਹੁੰਦੇ ਰਹਿਣਗੇ, ਸ਼ਾਦੀਆਂ ਹੁੰਦੀਆਂ ਰਹਿਣਗੀਆਂ, ਤਾਂ ਹੁੰਦੀਆਂ ਰਹਿਣਗੀਆਂ ਨੇਗੀਆਂ, ਠੀਕ ਹੈ। ਪਰ ਸਾ- ਸਾਡੀ ਤਾਂ ਕਿਰਤੀ ਕਾਮੇ ਦੀ ਲੜਾਈ ਆ, ਸਾਡੇ ਕਿਸਾਨਾਂ ਦੀ ਲੜਾਈ ਆ, ਅਸੀਂ ਕਿਸ ਤੋਂ ਕੀ ਲੈਣਾ ਹਨਾ। ਅਸੀਂ ਆਪਣੇ ਲਈ ਲੜੀਏ, ਸਾਡਾ ਸਾਡਾ ਤਾਂ ਇਹ ਕੰਮ ਹੁੰਦਾ, ਅਸੀਂ ਤਾਂ ਬਸ ਉਧਰ ਦੇਖੀ ਜਾਂਦੇ ਹਾਂ, ਅਸੀਂ ਆਪ ਦੇ ਬਾਰੇ ਨਹੀਂ ਦੇਖਦੇ, ਉਹ ਸਵਾਦ ਲਈ ਜਾਂਦੇ ਆ, ਕਿਸੇ ਦਾ ਵਿਆਹ ਹੋਇਆ, ਕਿਸੇ ਦਾ ਸ਼ਾਦੀ ਹੋਈ ਹੈ। ਅਸੀਂ ਆਪਣੀ ਲੜਾਈਆਂ ਦੀ ਲੜ- ਅਸੀਂ ਉਧਰ ਧਿਆਨ ਭੜਕਾ ਲਿਆ, ਉਹ ਮਾੜਾ, ਉਹ ਚੰਗਾ, ਉਹ ਮਾੜਾ। ਪਰ ਤੁਸੀਂ ਆਪਾਂ ਕਿੰਨੇ ਕੁ ਚੰਗੇ ਆ? ਆਪਾਂ ਇੱਕ ਚੀਜ਼ ਦੇਖੀ ਵੀ ਆ- ਅਸ- ਜਿੰਨਾ ਅਸੀਂ ਆਪਣੇ ਅੰਦਰ ਝਾਤੀ ਮਾਰਾਂਗੇ ਵੀ ਅਸੀਂ ਕੀ ਕਰ ਰਹੇ ਹਾਂ। ਘਰੇ ਬੈਠੇ ਅਸੀਂ ਇਕੱਲੇ ਬਸ ਬੋਲੀ ਜਾਂਦੇ ਰਹਿੰਦੇ ਆ, ਆ ਉੱਥੇ ਲੜੀ ਜਾਂਦੇ ਆ, ਦਿਲਜੀਤ ਉਹਦੇ ਵਿਆਹ 'ਚ ਵਗ ਗਿਆ, ਉਹਦੇ ਵਿਆਹ 'ਚ ਵਗ ਗਿਆ। ਤੁਸੀਂ ਜਿਹੜੇ ਜਿੱਥੇ ਕੰਮ ਕਰਨ ਵਾਲਾ, ਤੁਸੀਂ ਕਿੱਥੇ ਆਏ ਹੋ? ਹੁਣ ਕਈ ਮੈਂ ਦੇਖਿਆ, ਕਈ ਸਾਡੇ ਭਰਾ ਬਾਹਰ ਬੈਠੇ ਬੋਲੀ ਜਾਂਦੇ ਨੇਗੇ ਹਨਾ, ਇੱਕ ਦੋ ਭਰਾ ਹੁੰਦੇ ਨੇਗੇ, ਉਹਨਾਂ ਨੂੰ ਯਾਰ ਦਿਲਜੀਤ ਜੀ ਦੇ ਵਿਆਹ 'ਚ ਵਗ ਗਿਆ, ਵਗ ਜਾਣ ਦੇ, ਉਹਦਾ ਉਹਦੀ ਉਹਦਾ ਕੰਮ ਆ ਹਨਾ, ਉਹ ਅਗਲੇ ਦੇ ਕੋਲੇ ਪੈਸਾ ਉਹ ਲਾਈ ਜਾਂਦੇ ਨੇ। ਪਰ ਤੁਸੀਂ ਇੱਥੇ ਆ ਕੇ ਕਦੋਂ ਡਟੋਗੇ?
ਕੰਮ ਅਗਲਿਆਂ ਦੇ, ਕਿਰਤ ਅਗਲੇ ਦੀ, ਹਨਾ। ਅਸੀਂ ਅਸੀਂ ਕੌਣ ਹੁੰਦੇ ਆ ਕਿਸੇ ਨੂੰ ਕਿਰਤ ਤੋਂ ਰੋਕਣ ਵਾਲੇ, ਹਨਾ? ਤੇ ਜਾਣਾ ਚਾਹੀਦਾ ਬਾਬਾ ਜੀ, ਜਿਵੇਂ ਜਿਵੇਂ ਵੀ ਮਾਣ ਆ ਯਾਰ, ਉਹ ਸਾਡਾ ਪੰਜਾਬ ਦਾ ਮਾਣ ਆ, ਪੱਗ ਬੰਨ੍ਹ ਕੇ ਗਿਆ ਹੈ ਨਾ, ਕੁੜਤਾ ਪਜਾਮਾ ਪਾ ਗਿਆ। ਪਰ ਹਾਂ ਠੀਕ ਆ ਯਾਰ, ਸਾਰੇ ਅਸੀਂ ਕਹਿੰਦੇ ਆ ਸਾਰਿਆਂ ਨੂੰ ਵੀ ਹਾਂ ਦੇਖੋ, ਤੁਹਾਡੇ ਪੰਜਾਬ ਅੱਜ ਫੇਰ ਦੁਬਾਰਾ ਸੜਕਾਂ ਤੇ ਆ, ਸੜਕਾਂ ਤੇ ਲੜ ਰਿਹਾ, ਤੇ ਸਾਰਿਆਂ ਨੂੰ ਅਸੀਂ ਇਹ ਨਹੀਂ ਕਹਿੰਦੇ ਤੁਹਾਨੂੰ ਸਿੰਗਰਾਂ ਨੂੰ, ਹੈ ਨਾ, ਵੀ ਤੁਸੀਂ ਆ ਕੇ ਇੱਥੇ ਬੈਰੀਕੇਡਾਂ ਤੇ ਮੱਥਾ ਮਾਰੋ, ਹੈ ਨਾ। ਪਰ ਇਹ ਜ਼ਰੂਰ ਚਾਹੁੰਦੇ ਆ ਤੁਹਾਡੇ ਤੋਂ, ਹੈ ਨਾ, ਵੀ ਇੱਕ ਪੋਸਟ ਆਪਣੇ ਪੰਜਾਬ ਪਿੱਛੇ ਮੁੰਡੇ ਤੱਕ ਸ਼ਹੀਦ ਹੋ ਗਏ ਸਾਡੇ, ਪੋਸਟਾਂ ਜ਼ਰੂਰ ਪਾਣੀਆਂ ਚਾਹੀਦੀਆਂ ਨੇ, ਗੇੜਾ ਜ਼ਰੂਰ ਮਾਰਨਾ ਚਾਹੀਦਾ, ਚਾਹੇ ਉਹ ਦਿਲਜੀਤ ਬਾਈ ਹੋ ਗਿਆ, ਹੈ ਨਾ।